ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਬਾਂਸਮਤੀ 1509, 1121 ਜਾਂ ਫਿਰ ਮੁੱਛਲ ਦੀਆਂ ਵੈਰਾਈਟੀਆਂ ਹੋ ਗਈਆਂ। ਇਹਨਾਂ ਸਾਰੀਆਂ ਵੈਰਾਈਟੀਆਂ ਦੇ ਚੰਗੇ ਰੇਟ ਲੈਣ ਦੇ ਲਈ ਆਪਾਂ ਨੂੰ ਇਸ ਦੀ ਕੁਆਲਿਟੀ ਅਤੇ ਦਾਣੇ ਦੀ ਚਮਕ ਅਤੇ ਚੰਗੇ ਝਾੜ ਲੈਣ ਦੇ ਲਈ ਆਪਣੇ ਖੇਤਾਂ ਦੇ ਵਿੱਚ ਖਾਦਾਂ ਦੀ ਵਰਤੋਂ ਆ ਜਿਹੜੀ ਸਹੀ ਤਰੀਕੇ ਦੇ ਨਾਲ ਕਰਨੀ ਬਹੁਤ ਜ਼ਰੂਰੀ ਆ, ਤਾਂ ਜੋ ਆਪਾਂ ਇਸ ਤੋਂ ਚੰਗਾ ਝਾੜ ਲੈ ਸਕੀਏ। ਜਾਣਕਾਰੀ ਦੇ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਖਾਦਾਂ ਬਾਰੇ ਗੱਲ ਕਰਦੇ ਹਾਂ, ਜਿਹਦੇ ਵਿੱਚ nitrogen, sulphur, zinc, calcium, magnesium ਹੋ ਗਿਆ। ਜੇ ਆਪਾਂ ਇਕੱਲੀ ਮੈਗਨੀਸ਼ੀਅਮ ਦੀ ਗੱਲ ਕਰੀਏ ਤਾਂ ਇਹ ਆਪਣੀਆਂ ਜ਼ਮੀਨਾਂ ਦੇ ਵਿੱਚ ਪਾਉਣੀ ਕੋਈ ਬਹੁਤੀ ਜ਼ਰੂਰੀ ਨਹੀਂ ਹੈਗੀ, ਕਿਉਂਕਿ ਇਹਦੀ ਆਪਣੀਆਂ ਜ਼ਮੀਨਾਂ ਦੇ ਵਿੱਚ ਬਾਹਲੀ ਘਾਟ ਨਹੀਂ ਆਉਂਦੀ। ਯੂਰੀਆ ਖਾਦ ਦੀ ਜੇਕਰ ਆਪਾਂ ਹੁਣ ਗੱਲ ਕਰੀਏ ਤਾਂ ਜਿਹੜੀ ਯੂਨੀਵਰਸਿਟੀਆਂ ਵੱਲੋਂ ਰਿਕਮੈਂਡੇਸ਼ਨ ਕੀਤੀ ਜਾਂਦੀ ਆ ਵੀ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਬਾਸਮਤੀ ਦੀਆਂ ਕਿਸਮਾਂ ਦੇ ਉੱਪਰ 55 ਤੋਂ ਲੈ ਕੇ 60 ਕਿਲੋ ਦੇ ਕਰੀਬ ਯੂਰੀਆ ਖਾਦ ਜਿਹੜੀ ਪਾਉਣੀ ਆ, ਤਾਂ ਜੋ ਆਪਾਂ ਇਸ ਦੇ ਉੱਪਰ ਕੀੜਿਆਂ ਮਕੌੜਿਆਂ ਜਾਂ ਹੋਰ ਬਿਮਾਰੀਆਂ ਦੇ ਹੋਣ ਵਾਲੇ ਹਮਲੇ ਤੋਂ ਆਪਾਂ ਬਚ ਸਕੀਏ, ਇਸ ਫਸਲ ਨੂੰ ਬਚਾ ਸਕੀਏ, ਨਾਲੇ ਆਪਣਾ ਖਰਚਾ ਘੱਟ ਹੁੰਦਾ ਉਹਦੇ ਨਾਲ। ਅਤੇ ਇਹ ਰਿਕਮੈਂਡੇਸ਼ਨ ਯੂਨੀਵਰਸਿਟੀਆਂ ਵੱਲੋਂ ਕੀਤੀ ਜਾਂਦੀ ਆ। ਅਤੇ ਜਿਹੜੀਆਂ ਮੁੱਸਲ ਦੀਆਂ ਵੈਰਾਈਟੀਆਂ ਨੇ, ਜੇ ਉਹਦੇ ਉੱਪਰ ਆਪਾਂ ਯੂਰੀਆ ਦੀ ਗੱਲ ਕਰੀਏ ਤਾਂ 65 ਤੋਂ ਲੈ ਕੇ 70 ਕਿਲੋ ਦੇ ਕਰੀਬ ਮੁੱਸਲ ਵੈਰਾਈਟੀਆਂ ਦੇ ਉੱਪਰ ਯੂਰੀਆ ਪਾਉਣ ਦੀ ਰਿਕਮੈਂਡ ਕੀਤੀ ਜਾਂਦੀ ਹੈ ਯੂਨੀਵਰਸਿਟੀਆਂ ਵੱਲੋਂ। ਅਤੇ ਨਾਲ ਹੀ ਹੁਣ ਗੱਲ ਕਰਦੇ ਹਾਂ ਆਪਾਂ ਵੀ ਖਾਦ ਕਦੋਂ ਪਾਉਣੀ ਆਪਾਂ ਪਹਿਲੀ ਖਾਦ ਯੂਰੀਆ। ਅਤੇ ਜਿਹੜੀ ਯੂਨੀਵਰਸਿਟੀਆਂ ਵੱਲੋਂ ਦੱਸੀ ਜਾ ਰਹੀ ਹੈ ਸਿਫਾਰਸ਼ ਦੇ ਮੁਤਾਬਕ 10 ਜਾਂ 12 ਦਿਨਾਂ ਦੇ ਉੱਪਰ, ਜਦੋਂ ਵੀ ਪਨੀਰੀ ਆਪਾਂ ਲਾਤੀ ਪੱਟ ਕੇ, ਉਸ ਤੋਂ ਬਾਅਦ 10-12 ਦਿਨਾਂ ਦੇ ਉੱਪਰ ਆਪਾਂ ਪਹਿਲੀ ਖਾਦ ਜਿਹੜੀ ਉਹ ਪਾਉਣੀ ਹੁੰਦੀ ਆ, ਜਿਹਦੇ ਨਾਲ ਆਪਾਂ ਇਸ ਦਾ ਚੰਗਾ ਝਾੜ ਲੈ ਸਕਦੇ ਹਾਂ ਘੱਟ ਖਾਦਾਂ ਦੀ ਵਰਤੋਂ ਕਰਕੇ ਹੀ। ਤਾਂ ਜਦੋਂ ਵੀ ਆਪਾਂ ਯੂਰੀਆ ਪਾਉਣੀ ਆ ਖੇਤ ਦੇ ਵਿੱਚ, ਆਪਣੇ ਖੇਤ ਦੇ ਵਿੱਚੋਂ ਪਾਣੀ ਸੁੱਕਿਆ ਹੋਣਾ ਚਾਹੀਦਾ, ਪਾਣੀ ਸੁਕਾ ਕੇ ਹੀ ਆਪਾਂ ਨੂੰ ਯੂਰੀਆ ਪਾਉਣੀ ਚਾਹੀਦੀ ਆ। ਉਸ ਤੋਂ ਬਾਅਦ ਦੂਜੇ ਦਿਨ ਜਾਂ ਉਸੇ ਦਿਨ ਹੀ ਆਪਾਂ ਨੂੰ ਪਾਣੀ ਲਾ ਦੇਣਾ ਚਾਹੀਦਾ, ਜਿਹਦੇ ਨਾਲ ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲਦੇ ਨੇ ਯੂਰੀਆ ਖਾਦ ਦੇ। ਦੂਜੇ ਨੰਬਰ 'ਤੇ ਆਪਾਂ ਹੁਣ ਗੱਲ ਕਰਦੇ ਹਾਂ ਪੋਟਾਸ, ਜ਼ਿੰਕ, ਸਲਫਰ ਜਾਂ ਹੋਰ ਖਾਦਾਂ ਨੇ ਜਿਹੜੀਆਂ ਆਪਾਂ ਪਾਉਣੀਆਂ ਨੇ, ਉਹ ਸਿਰਫ ਆਪਾਂ ਨੂੰ ਖੇਤ ਦੀ ਮਿੱਟੀ ਹੀ ਟੈਸਟ ਕਰਾ ਕੇ ਹੀ ਪਾਉਣੀਆਂ ਚਾਹੀਦੀਆਂ ਨੇ। ਜੇਕਰ ਆਪਾਂ ਇਸੇ ਤਰ੍ਹਾਂ ਹੀ ਖਾਦਾਂ ਜ਼ਮੀਨ ਦੇ ਵਿੱਚ ਪਾ ਦਿੰਦੇ ਹਾਂ, ਜ਼ਿੰਕ ਹੋ ਗਿਆ ਜਾਂ ਪੋਟਾਸ ਹੋ ਗਿਆ, ਤਾਂ ਆਪਾਂ ਨੂੰ ਕੋਈ ਨਾਲੇ ਤਾਂ ਉਹਨਾਂ ਦਾ ਰਿਜ਼ਲਟ ਨਹੀਂ ਦੇਖਣ ਨੂੰ ਮਿਲਦਾ ਅਤੇ ਫਿਰ ਆਪਣਾ ਨੁਕਸਾਨ ਹੋ ਜਾਂਦਾ ਉਹਦੇ ਨਾਲ। ਇਸ ਲਈ ਜਦੋਂ ਵੀ ਆਪਾਂ ਇਹ ਖਾਦਾਂ ਪਾਉਣੀਆਂ ਨੇ ਤਾਂ ਮਿੱਟੀ ਜ਼ਰੂਰ ਟੈਸਟ ਕਰਵਾ ਕੇ ਪਾਉਣੀਆਂ ਚਾਹੀਦੀਆਂ ਨੇ। ਜੇਕਰ ਯੂਨੀਵਰਸਿਟੀ ਰਿਕਮੈਂਡ ਹੁੰਦੀ ਆ ਤਾਂ ਹੀ ਆਪਾਂ ਨੂੰ ਇਹ ਖਾਦਾਂ ਪਾਉਣੀਆਂ ਚਾਹੀਦੀਆਂ ਨੇ, ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਖਾਦਾਂ ਪਾਈਆਂ ਵੀ ਫਸਲ ਨੂੰ ਜ਼ਿਆਦਾ ਨੁਕਸਾਨ ਕਰਦੀਆਂ ਨੇਗੀਆਂ। ਇਹ ਚੀਜ਼ਾਂ ਦਾ ਆਪਾਂ ਜ਼ਰੂਰ ਧਿਆਨ ਰੱਖਿਆ ਕਰੋ। ਜਿਹੜਾ ਹੁਣ ਇਹ ਵੀਡੀਓ ਦੇ ਵਿੱਚ ਤੁਸੀਂ ਝੋਨਾ ਦੇਖ ਰਹੇ ਹੋ, ਇਹ ਹੈਗਾ 1509 ਵੈਰਾਈਟੀ ਆ। ਇਹਦੇ ਉੱਪਰ ਸਿਰਫ ਹਾਲੇ 25 ਤੋਂ 30 ਕਿਲੋ ਯੂਰੀਆ ਲੱਗਿਆ ਹੈਗਾ। ਇਹਨੂੰ ਲੱਗੇ ਨੂੰ ਅੱਜ 20 ਦਿਨਾਂ ਤੋਂ ਉੱਪਰ ਹੋ ਗਿਆ ਇਹ ਝੋਨਾ। ਗਰੋਥ ਇਹਨੇ ਪੂਰੀ ਵਧੀਆ ਕੀਤੀ ਆ ਅਤੇ ਇਹਦੇ ਉੱਪਰ ਹਜੇ ਤੱਕ ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਕੀਟਨਾਸ਼ਕ ਨਹੀਂ ਵਰਤੀ। ਜੇਕਰ ਜ਼ਰੂਰਤ ਪਵੇ ਤਾਂ ਫਿਰ ਆਪਾਂ ਵਰਤ ਸਕਦੇ ਹਾਂਗੇ, ਜ਼ਿਆਦਾ ਦਵਾਈਆਂ ਛਿੜਕਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਇਹਦੇ ਉੱਪਰ। ਤਾਂ ਆਪਾਂ ਇਹਦੇ ਉੱਪਰ ਨਿਸਾਰੇ ਦੇ ਟਾਈਮ ਪਟਾਸ ਦੀ ਹੋ ਗਈ ਜਾਂ ਇੱਕ ਦੋ ਹੋਰ ਘਾਟਾਂ ਵਾਲੀਆਂ ਸਪਰੇਹਾਂ ਨੇ ਜਿਹੜੀਆਂ, ਉਹ ਜ਼ਰੂਰ ਕਰਾਂਗੇ, ਉਹ ਵੀ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ, ਤਾਂ ਆਪਾਂ ਇਸ ਦਾ ਚੰਗਾ ਝਾੜ ਲੈ ਸਕਦੇ ਹਾਂਗੇ। ਇਹੋ ਜਿਹੀਆਂ ਘਾਟਾਂ ਵਾਲੀਆਂ ਸਪਰੇਹਾਂ ਕਰਨ ਦੇ ਨਾਲ ਹੀ ਆਪਾਂ ਇਹਦੀ ਕੁਆਲਿਟੀ ਵੀ ਵਧੀਆ ਬਣਾ ਸਕਦੇ ਹਾਂ ਅਤੇ ਦਾਣੇ ਦੇ ਵਿੱਚ ਚਮਕ ਵੀ ਆਉਂਦੀ ਆ ਉਹਦੇ ਨਾਲ ਅਤੇ ਝਾੜ ਵੀ ਆਪਾਂ ਨੂੰ ਚੰਗਾ ਮਿਲਦਾ ਇਸ ਨਾਲ। ਤਾਂ ਇਹ ਸਪਰੇਹਾਂ ਜ਼ਰੂਰ ਆਪਾਂ ਧਿਆਨ ਦੇ ਨਾਲ ਕਰਿਆ ਕਰੋ ਇਸ ਟਾਈਮ ਦੇ ਉੱਪਰ ਆ ਕੇ। ਧੰਨਵਾਦ ਜੀ ਵੀਡੀਓ ਦੇਖਣ ਲਈ।